ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਦੇਖੋ, ਇਹ ਜਿਹੜਾ ਅੱਜ ਇੱਥੇ ਗੁਰਦੁਆਰਾ ਸਾਹਿਬ ਵਿੱਚ ਪ੍ਰੋਗਰਾਮ ਹੋਇਆ ਹੈ, ਅੱਜ ਭੋਗ ਸੀਗਾ, ਤੇ ਇਹਦੇ ਵਿੱਚ ਐਸਐਸਪੀ ਮੈਡਮ ਤੇ ਇਹਨਾਂ ਦੀ ਸਾਰੀ ਸਮੁੱਚੀ ਟੀਮ ਨੇ ਬਹੁਤ ਵਧੀਆ ਤਰੀਕੇ ਨਾਲ ਇਹ ਸਾਨੂੰ ਵੀ ਸਾਰਿਆਂ ਨੂੰ ਹੀ ਇਹ ਗੱਲ ਤਾਂ ਆਮ ਆਮ ਇਨਸਾਨਾਂ ਨੂੰ ਵੀ ਪਤਾ ਹੀ ਹੈਗੀ ਕਿ ਆਪਾਂ ਕਿਸ ਹੱਦ ਤੱਕ, ਕਿਸ ਕਦਰ ਜਿਹੜਾ ਹੈਗਾ, ਖਾਸ ਕਰ ਭਾਰਤੀ ਆਪਾਂ ਸੰਸਕ੍ਰਿਤੀ ਨੂੰ ਵੇਖੀਏ ਤੇ ਭਗਵਾਨ ਦੇ ਨਾਲ, ਗੁਰੂ ਦੇ ਨਾਲ, ਅੱਲਾ ਦੇ ਨਾਲ ਸਾਰੇ ਕਿਸ ਤਰੀਕੇ ਨਾਲ ਜੁੜੇ ਰਹਿੰਦੇ ਆ। ਤੇ ਜੇ ਸਾਲ ਦੀ ਸ਼ੁਰੂਆਤ ਤੇ ਸਾਲ ਦਾ ਅੰਤ ਜਿਹੜਾ ਹੈਗਾ, ਉਹ ਭਗਵਾਨ ਨੂੰ ਯਾਦ ਕਰਦੇ ਹੋਏ, ਰੱਬ ਨੂੰ ਯਾਦ ਕਰਦੇ ਹੋਏ ਆਪ ਅੱਗੇ ਵਧੀਏ ਤੇ ਇੱਕ ਤਰੀਕੇ ਨਾਲ ਆਪਣਾ ਹੌਸਲਾ, ਇੱਕ ਆਪਣਾ ਜੋ ਜਜ਼ਬਾ ਹੈ, ਉਹ ਹੋਰ ਉੱਭਰਦਾ ਹੈ। ਤੇ ਇਹਦੇ ਨਾਲ ਨਾਲ ਉਹ ਜਿਹੜੀ ਆਪਣੀ ਸੰਸਕ੍ਰਿਤੀ ਦਾ, ਉਹ ਕਲਚਰ ਦਾ ਜੋ ਹਿੱਸਾ ਹੈ ਕਿ ਆਪਾਂ ਭਗਵਾਨ ਦੇ ਸਹਾਰੇ ਹੀ ਆਪਣੇ ਕੰਮ ਦੀ ਸ਼ੁਰੂਆਤ ਵੀ ਕਰਤੇ हैं ਤਾਂ ਉਹਦਾ ਅੰਤ ਵੀ ਕਰਤਾ ਹੈ, ਇਹ ਉਹਦੀ ਪ੍ਰਕਿਰਿਆ ਦਾ ਹੀ ਇੱਕ ਪਾਰਟ ਹੈ। ਮੈਂ ਮੈਮ ਨੂੰ ਵਧਾਈ ਦੇਣਾ ਚਾਹਾਂਗਾ ਤੇ ਇੱਕ ਸਾਰੇ ਆਪਣੇ ਬਠਿੰਡਾ ਵਾਸੀ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਮੁਬਾਰਕਬਾਦ ਦੇਣਾ ਚਾਹਾਂਗਾ ਨਵੇਂ ਸਾਲ ਦੀ। ਤੇ ਮੈਂ ਉਮੀਦ ਇਹੀ ਕਰਾਂਗਾ ਕਿ ਰੱਬ ਦੀ ਆਸ ਨਾਲ, ਰੱਬ ਦੀ ਸਹਾਰੇ ਜਿਹੜਾ ਹੈਗਾ ਆਪਣਾ ਇਹ ਵਾਲਾ ਸਾਲ ਤਾਂ ਗੁਜ਼ਰ ਗਿਆ, ਹੁਣ ਆਉਣੇ ਵਾਲਾ ਸਾਲ ਜਿਹੜਾ ਹੈਗਾ ਚੰਗਾ ਹੋਵੇ, ਸਿਹਤ ਬਖਸ਼ੇ ਸਾਰਿਆਂ ਨੂੰ ਤੇ ਸਾਰਿਆਂ ਦੇ ਘਰ ਵਿੱਚ ਜਿਹੜੀ ਹੈਗੀ ਆ ਖੁਸ਼ੀਆਂ ਲਿਆਵੇ।
ਜੀ, ਜਿਹੜਾ ਅਸੀਂ ਅਖੰਡ ਪਾਠ ਰਖਾਇਆ ਸੀਗਾ ਆਪਣੇ ਪੁਲਿਸ ਲਾਈਨ ਬਠਿੰਡਾ ਦੇ ਗੁਰਦੁਆਰਾ ਸਾਹਿਬ 'ਚ, ਤੇ ਬਸ ਇੱਕ ਤਰ੍ਹਾਂ ਦਾ ਸ਼ੁਕਰਾਨਾ ਹੀ ਸੀ, ਕਿਉਂਕਿ ਪਿਛਲੇ ਸਮਿਆਂ 'ਚ ਤੁਹਾਨੂੰ ਵੀ ਪਤਾ ਹੈ ਕਿ ਬਠਿੰਡਾ ਜ਼ਿਲ੍ਹੇ ਨੇ, ਐਡਮਿਨਿਸਟ੍ਰੇਸ਼ਨ ਨੇ ਅਸੀਂ ਬਹੁਤ ਸਾਰੇ ਚੈਲੰਜਸ ਫੇਸ ਕੀਏ, ਪਰ ਸਾਡੀ ਸਾਰੀ ਟੀਮ ਨੇ, ਸਟਾਰਟਿੰਗ ਫਰੋਮ ਡੀਸੀ ਸਾਹਿਬ ਦੀ ਮੈਂ ਕਹਾਂਗੀ, ਇਹਨਾਂ ਦੀ ਜਿਹੜੀ ਸਾਨੂੰ ਪੁਲਿਸ ਨੂੰ ਸਪੋਰਟ ਰਹਿੰਦੀ ਹੈ ਬੜੀ ਬਾਮਿਸਾਲ ਹੈ। ਤੇ ਸਾਡੀ ਟੀਮ ਨੇ ਬਹੁਤ ਵਧੀਆ, ਪੂਰੀ ਹੀ ਬਠਿੰਡਾ ਪੁਲਿਸ ਐਂਡ ਸਿਵਲ ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਨੇ ਬਹੁਤ ਵਧੀਆ ਡਿਊਟੀਆਂ ਨਿਭਾਈਆਂ। ਤੇ ਇੱਕ ਤਰ੍ਹਾਂ ਦਾ ਸ਼ੁਕਰਾਨਾ ਹੀ ਅਸੀਂ ਸੁੱਖਿਆ ਸੀ ਕਿ ਸੁੱਖ ਸ਼ਾਂਤੀ ਨਾਲ ਸਾਲ ਨਿਕਲ ਗਿਆ ਤੇ ਇੱਕ ਪੋਜ਼ਿਟਿਵ ਨੋਟ ਨਾਲ ਹੀ ਅਸੀਂ ਅਗਲਾ ਸਾਲ ਵੀ ਸ਼ੁਰੂ ਕਰਨਾ ਚਾਹੁੰਦੇ ਹਾਂ। ਬਸ ਇੱਕ ਸ਼ੁਕਰਾਨੇ ਦੇ ਤੌਰ ਤੇ ਹੀ ਅੱਜ ਅਸੀਂ ਬਠਿੰਡਾ ਪੁਲਿਸ ਵੱਲੋਂ ਅਖੰਡ ਪਾਠ ਦਾ ਅੱਜ ਭੋਗ ਪਿਆ ਤੇ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਇਸੇ ਕਰਕੇ ਇਨਵਾਈਟ ਕੀਤਾ ਸੀ ਤੇ ਹੋਪਫੁਲੀ ਅਗਲਾ ਸਾਲ ਹੋਰ ਵੀ ਵਧੀਆ ਰਹੇ।
ਬਠਿੰਡਾ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਠਿੰਡਾ ਸ਼ਹਿਰ ਵਾਸੀ ਜੀ, ਸਾਰੇ ਹੀ ਦੁਨੀਆ ਵਾਸੀਆਂ ਲਈ ਜਿਹੜਾ ਨਵਾਂ ਸਾਲ ਹੁੰਦਾ ਹੈ, ਅਸੀਂ ਸਾਰੇ ਹੀ ਹਿਊਮਨ ਬੀਇੰਗਸ ਇੱਕ ਵਧੀਆ ਉਮੀਦ ਨਾਲ ਹੀ ਸ਼ੁਰੂ ਕਰਦੇ ਤੇ ਸਾਡੀ ਐਜ਼ ਐਨ ਐਡਮਿਨਿਸਟ੍ਰੇਸ਼ਨ ਇਹੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਅਸੀਂ ਅਗਲਾ ਸਾਲ ਵੀ ਵੱਧ ਤੋਂ ਵੱਧ ਡਿਊਟੀ ਕਰੀਏ, ਚੰਗੀ ਤਰ੍ਹਾਂ ਡਿਊਟੀ ਨਿਭਾਈਏ ਤੇ ਰਾਤ ਨੂੰ ਵੀ ਸਾਡੀ ਪੁਲਿਸ ਵੱਲੋਂ ਕਾਫੀ ਡਿਊਟੀਆਂ ਡਿਪਲੋਇਮੈਂਟ ਹੋਣਗੀਆਂ ਤੇ happy and prosperous new year he ਵਿਸ਼ ਹੈ ਜੀ। Thank you.